ਦੱਸੋ ਸਾਹਿਬ ਬੋਲਦੇ। ਬਟਾਲਾ ਮੰਡੀ ਦੇ ਜ਼ਿਮੀਂਦਾਰਾਂ ਦਾ ਵੇਖੋ ਕੀ ਲੁੱਟ ਹੋ ਰਹੀ ਏ।
ਉਰੇ ਆ ਜਾ, ਉਰੇ ਹੋ ਜਾ ਲੱਗੇ।
ਬਟਾਲਾ ਮੰਡੀ 'ਚ ਜ਼ਿਮੀਂਦਾਰਾਂ ਦੀ ਹੋ
ਇਹ ਤੇ ਮੇਰੇ ਵੱਲ ਕਰਨਾ ਹੁਣ। ਆਹ ਵੇਖ ਲਓ ਜੀ ਬਟਾਲਾ ਮੰਡੀ ਦਾ ਰੇਟ।
ਜ਼ਿਮੀਂਦਾਰਾਂ ਦੀ ਲੁੱਟ ਖਸੁੱਟ।
ਜ਼ਿਮੀਂਦਾਰਾਂ ਦੀ ਬਿਲਕੁਲ ਲੁੱਟ ਹੋਣ ਡਈ ਆ। ਜ਼ਿਮੀਂਦਾਰ ਹਾਰ ਕੇ ਵਾਪਸ ਖੜਨ ਨੂੰ ਮਜਬੂਰ ਹੋ ਗਏ ਨੇ। ਆਹ ਮੰਡੀ ਦੇ ਵਿੱਚ ਤੋਂ ਆਪਣੇ ਲਵਾ ਕੇ ਤੇ ਫੇਰ ਵਾਪਸ ਖੜਨ ਲੱਗੇ ਨੇ। ਜੋ 3400 ਤੋਂ ਰੇਟ ਘਟ ਕੇ ਤੇ ਜਿਹੜਾ ਹੁਣ ਅੱਜ 2600-2700 ਨੂੰ ਰੇਟ ਵਿਕ ਗਿਆ। ਇੱਥੇ ਦੱਸਿਆ ਇਹਨਾਂ ਨੇ ਵੀ 2200 ਨੂੰ ਵੀ ਵਿਕ ਗਿਆ ਰੇਟ, ਔਰ ਕਿਸਾਨਾਂ ਦੀ ਬਿਲਕੁਲ ਲੁੱਟ ਹੋਣ ਡਈ ਆ, ਜੋ ਕਿ ਇਹ ਬੜਾ ਮੰਦਭਾਗਾ ਕੰਮ ਵਾ। ਕਿਸਾਨ ਜਿਹੜੇ ਨੇ ਆਪ ਮਜ਼ਦੂਰ ਇਹ ਭਰ ਕੇ ਤੇ ਫੇਰ ਵਾਪਸ ਖੜਨ ਲੱਗੇ ਨੇ। ਇਹ ਮਜਬੂਰੀ ਬਣ ਗਈ ਆ ਇਹਨਾਂ ਦੀ ਸਾਰਿਆਂ ਦੀ। ਉਹਨਾਂ ਦੀ ਬਣਾ। ਆਏ ਬਾਬੇ ਥੱਲੇ ਵੇ। ਉਰੇ ਹੋ ਜਾ ਯਾਰ। ਇਹ ਕੀ ਗੱਲ ਹੋ ਗਈ ਕਿਸਾਨ ਭਰਾਵੋ, ਵਾਪਸ ਖੜਨ ਡਏ ਜੇ ਅੱਜ?
ਇਹ ਮੰਡੀ ਦਾ ਰੇਟ 1000 ਰੁਪਇਆ ਟੁੱਟ ਗਿਆ ਜੇ, ਜਿਹੜਾ ਕੱਲ੍ਹ ਤੇ ਪਰਸੋਂ 3600, 3500 ਨੂੰ ਵਿਕ ਗਿਆ, ਅੱਜ 2500-2600 ਨੂੰ ਵਿਕਣ ਡਿਆ। ਤੇ ਦੁਬਾਰਾ ਸਾਨੂੰ ਜਿਹੜੀ ਇਹ ਫਸਲ ਲੱਦ ਕੇ ਤੇ ਪਿੰਡਾਂ ਨੂੰ ਖੜਨੀ ਪੈਣ ਡਈ ਏ। ਇਹ ਹਾਲਾਤ ਹੋ ਗਿਆ ਇਹ ਗੌਰਮੈਂਟ ਦਾ।
ਵੇਖੋ ਜੀ, ਅੱਜ ਪਤਾ ਲੱਗਾ ਵਾ ਵੀ ਅੱਜ ਮੰਡੀ ਦੇ ਵਿੱਚ ਮੀਟਿੰਗ ਹੋਈ ਆ, ਮਾਰਕੀਟ ਕਮੇਟੀ ਦੇ ਵਿੱਚ ਚੇਅਰਮੈਨ ਸਾਹਿਬ ਨਾਲ ਮੀਟਿੰਗ ਹੋਈ ਆ ਤੇ ਰੇਟ ਜਿਹੜਾ 3400 ਤੋਂ 2600 ਰੁਪਈਆ ਰੇਟ ਲੱਗ ਗਿਆ ਅੱਜ। 2600 ਤੇ 2200 ਰੇਟ ਲੱਗਾ ਵਾ। ਔਰ ਤੁਸੀਂ ਵੇਖ ਸਕਦੇ ਹੋ ਆਹ ਜਿਹੜੀ ਇਹ 1509 ਹੈ ਔਰ ਬਿਲਕੁਲ ਸੁੱਕੀ ਆ ਔਰ ਇੰਨੀ ਚਮਕ ਹੁੰਦਿਆਂ ਹੋਇਆਂ ਵੀ ਇਹਨਾਂ ਦਾ ਰੇਟ ਨਹੀਂ ਲੱਗ ਰਿਹਾ। ਅੱਗੇ ਤੇ ਹੜ੍ਹਾਂ ਦੀ ਮਾਰ ਪੈ ਗਈ ਆ ਤੇ ਹੁਣ ਇਹਨਾਂ ਅਫਸਰਸ਼ਾਹੀ ਦੀ ਮਾਰ ਪੈਣੀ ਸ਼ੁਰੂ ਹੋ ਗਈ ਆ। ਬਿਲਕੁਲ ਇਹ ਸਾਰਿਆਂ ਨੂੰ ਬੇਨਤੀ ਆ ਵੀ ਇਹ ਜਿਹੜੀ ਵੀਡੀਓ ਇਹ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਏ, ਕਿਸਾਨਾਂ ਤੱਕ ਵੀ ਜਾਏ ਔਰ ਬਟਾਲੇ ਮੰਡੀ ਦੇ ਵਿੱਚ ਲੁੱਟ ਜਿਹੜੀ ਆ ਇਹ ਬੰਦ ਹੋਏ।